ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਟੋਟਲ 10 ਪਸ਼ੂ ਸੇਲ ਕਰਨੇ ਆ, ਸਾਰੇ ਹੀ ਸੂਏ ਸਵਾਏ ਆ, ਜਿਨ੍ਹਾਂ ਵਿੱਚੋਂ ਇੱਕ ਤੋਕੜ ਝੋਟੀ, ਇੱਕ ਤੋਕੜ ਗੱਬਣ ਜਰਸੀ ਟੌਪ ਦੀ ਸਾਹੀਵਾਲ ਗੱਬਣ, ਬਾਕੀ ਸਾਰੀਆਂ ਜਿਹੜੀਆਂ ਟੋਟਲ 10 ਪਸ਼ੂ ਆ ਸੂਈਆਂ ਸਵਾਈਆਂ ਜੀ, ਇੱਕੋ ਹੀ ਗੱਬਣ ਤੇ ਇੱਕ ਤੋਕੜ ਗੱਬਣ, ਚੰਗੀ ਕੁਆਲਿਟੀ ਦੀਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ ਵਧੀਆ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਹੂ 10 ਆ ਜੀ।
ਠੀਕ ਹੈ ਜੀ।
ਹਾਂਜੀ।
ਸਾਰੇ ਸੂਏ ਸਵਾਏ ਆ ਜੀ?
ਸੂਈਆਂ ਸਵਾਈਆਂ ਜੀ ਸਾਰੀਆਂ।
ਠੀਕ ਹੈ, ਇੱਕ ਗੱਬਣ ਇੱਕ ਤੋਕੜ ਗੱਬਣ।
ਹਾਂਜੀ, ਇੱਕ ਦੋ ਗੱਬਣਾ ਵਾ ਬਸ। ਹਾਂਜੀ, ਇੱਕ ਤੋਕੜ ਗੱਬਣਾ।
ਇੱਕ ਝੋਟੀ ਵੀ ਤੋਕੜ ਵੀ ਹੈਗੀ ਆ ਨਾ?
ਹਾਂਜੀ, ਹੈਗੀ ਹੈਗੀ, ਬੱਚਾ ਮਰੀ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਪਿੰਡ ਗੱਗੜਭਾਣਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ। ਜੀ। ਜੀ।
ਹਾਂ।
ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਗੁਰਪ੍ਰੀਤ।
ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ।
98780 55380।
ਠੀਕ ਹੈ ਜੀ।
ਹਾਂ।
ਹੋਰ ਵੀ ਹੈਗਾ ਨੰਬਰ ਜੀ ਕੋਈ?
ਇਹ 771038 ਤੇ 3802।
ਠੀਕ ਹੈ ਜੀ।
ਹਾਂਜੀ।
ਕਿੰਨੇ ਤੋਂ ਕਿੰਨੇ ਮੁੱਲ ਆਣੀ ਹੈ ਆਪਣੇ ਕੋਲ ਆ ਜੀ?
ਮੁੱਲ ਹਿਸਾਬ ਤੋਂ ਥੱਲੇ ਥੱਲੇ ਹੀ ਠੀਕ ਹੈ, ਜ਼ਿਆਦਾ ਵੱਡਾ ਮੁੱਲ ਨਹੀਂ ਹੈਗਾ ਹਿਸਾਬ ਤੋਂ।
ਸਭ ਤੋਂ ਜਿਹੜਾ ਲਾਸਟ ਵਾਲਾ ਐਂਡ ਵਾਲਾ ਵਾ, ਸਸਤਾ ਵਾ, ਉਹ ਕਿੰਨਾ ਵਾ?
ਸਸਤਾ ਆਪਣੇ ਕੋਲ ਹਿਸਾਬ ਨਾਲ ਹੀ ਆ, 30 32 ਦੇ ਪਰਤੇ ਦੀ ਇੱਕ ਹੈਗੀ ਵੈੜ।
ਠੀਕ ਹੈ, ਤਾਂ ਐਂਡ?
ਹਾਂਜੀ, ਤੋਕੜ ਗੱਬਣ ਤੇ ਐਂਡ 60 65 ਦੇ, 60 ਤੋਂ ਅੰਦਰ ਅੰਦਰ, 60 ਤੱਕ।
ਐਂਡ ਠੀਕ ਹੈ ਜੀ।
ਹਾਂਜੀ ਹਾਂਜੀ।
ਤੋਕੜ ਗੱਬਣ ਦੇਣੀ ਆਪਾਂ 30 32,000 ਦੀ ਹਨਾ?
ਹਾਂਜੀ ਹਾਂਜੀ, 32।
ਠੀਕ ਹੈ, ਸ਼ੁਰੂਆਤ ਆਪਾਂ ਝੋਟੀ ਤੋਂ ਕਰਦੇ ਆ।
ਹਾਂਜੀ।
ਆਹ ਝੋਟੀ ਦਾ ਸੂਆ ਕਿੰਨਵਾਂ ਜੀ?
ਸੂਆ ਇਹ ਪਹਿਲਾ ਵਾਰ, ਦੰਦੀ ਛਿੱਗੀ ਆ।
ਅੱਛਾ, ਮੂੰਹ ਤੋਂ 6 ਦੰਦ।
ਛੇ ਦੰਦ ਆ।
ਕਿੰਨਾ ਕੁ ਚਿਰ ਹੋ ਗਿਆ ਹੋਊਗਾ ਸੂਈ ਨੂੰ?
ਸੂਈ ਕੋਈ ਡੇਢ ਦੋ ਮਹੀਨੇ ਦੀ ਹੈਗੀ ਆ।
ਠੀਕ ਹੈ ਜੀ।
ਤੇ ਦੁੱਧ ਕੋ 7 ਕਿਲੋ ਆ ਗਿਣਤੀ ਦਾ।
7 ਕਿਲੋ ਦੁੱਧ ਤਿਆਰ ਆ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਥਣਾ ਥੁਣਾ ਦੀ ਵਧੀਆ, ਚੋਣ ਚਾਣ ਵਧੀਆ।
ਠੀਕ ਹੈ ਜੀ। ਤੋਰੋ ਖੋਲ ਕੇ ਇਹਨੂੰ ਵੀਰ ਜੀ ਇੱਕ ਜਣਾ।
ਤੋਰੇ ਝੋਟੀ।
ਆਹ ਵੇਖੋ ਜੀ, ਝੋਟੀ ਬਹੁਤ ਸੋਹਣੀ ਹੈ, ਮੂੰਹ ਤੋਂ 6 ਦੰਦ, 7 ਕਿਲੋ ਦੁੱਧ ਜਿਹੜਾ ਚਵਾ ਦੇਣਾ ਲੀਟਰ ਵਾਲਾ।
ਛੇ ਦੰਦ। ਚਵਾਈ ਵਾਲਾ।
ਆਹ ਵੇਖੋ ਜੀ, ਸੂਆ ਪਹਿਲਾਂ ਹੀ ਸੂਈ ਆ, ਗਾਂ ਬਣੀ ਕਿ ਨਹੀਂ ਬਣੀ?
ਨਹੀਂ, ਨਹੀਂ ਬਣੀ, ਸੂਈ ਥੋੜੇ ਚਿਰ ਦੀ ਹੈ।
ਥੋੜੇ ਚਿਰ ਦੀ ਸੂਈ ਆ। ਆਹ ਵੇਖੋ ਜੀ, ਸੋਹਣੀ ਆ, ਚੰਗੀ ਕੁਆਲਿਟੀ ਦੀ ਆ ਜੀ, ਵੇਖ ਸਕਦੇ ਆ। ਘੁਮਾ ਲਾ ਵੀਰ, ਲੈ ਜਾਓ। ਇਹਨੇ ਭਾਈ ਸੱਜਰ ਨੇ ਕਿੰਨਾ ਕੁ ਚੋਇਆ ਦੁੱਧ?
ਸੱਜਣ 9-10 ਕਿਲੋ ਦਿੰਦੀ ਰਹੀ ਹੈ।
ਅੱਛਾ, 9-10 ਕਿਲੋ ਦੁੱਧ ਦਿੰਦੀ ਰਹੀ ਆ।
ਹਾਂਜੀ ਹਾਂਜੀ।
ਬਾਕੀ ਸੋਹਣੀ ਆ। ਆਹ ਵੇਖੋ ਜੀ, ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਖਾਨ ਤੇ 55 ਭਾਵੇਂ ਕਰ ਲਈਏ ਤੇ 50 ਦੀ ਦੇ ਦਾਂਗੇ।
ਹਾਂਜੀ। ਮਾਣ ਤਾਣ ਕਰ ਦੋਗੇ ਜੀ
ਉਹ ਹਜ਼ਾਰ ਖੰਡ ਕਰ ਦਾਂਗੇ ਕੋਈ ਨੀ।
ਮੌਕੇ ਤੇ ਹਨਾ?
ਹਾਂਜੀ ਹਾਂਜੀ।
ਜਿਹਨੂੰ ਪਸੰਦ ਹੋਵੇ ਫੋਨ ਕਰੇ।
ਹਾਂਜੀ।
ਆ ਦੂਜੇ ਨੰਬਰ ਵਾਲੀ ਦਾ ਦੱਸੋ ਜੀ।
ਖੋਲੀ ਆ, ਬੱਲੀ ਖੋਲ।
ਇਹਦਾ ਸੂਆ ਕਿੰਨਵਾਂ?
ਇਹ ਸੂਆ ਤੀਜਾ, ਖੋਲ ਇਹਨੂੰ।
ਤੀਜਾ ਸੂਆ, ਠੀਕ ਆ। ਖੋਲੋ, ਕੋਈ ਗੱਲ ਨਹੀਂ, ਖੋਲੋ। ਤੀਜਾ ਸੂਆ ਤੇ ਦੁੱਧ?
ਦੁੱਧ ਕੋਈ 9 ਕਿਲੋ ਪੱਕਾ ਜਿਹੜਾ।
9 ਕਿਲੋ ਪੱਕਾ।
ਹਾਂ, 15-20 ਦਿਨ ਸੂਆ ਇਹਦਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ? ਬੱਚਾ ਕਿਹੜਾ ਜੀ ਇਹਦਾ?
ਬੱਚਾ ਦਾ ਕੱਟਾ ਨੀਲੀ ਦਾ ਹੋਵੇ।
ਆ ਕੱਟਾ ਵੀ ਹੈਗਾ ਮਗਰ, ਬਹੁਤ ਸੋਹਣਾ ਵਾ। ਆ ਵੇਖ ਸਕਦੇ ਨੀਲੀ ਰਾਵੀ ਦਾ। ਥਾਣ ਥੂਣ ਓਕੇ ਆ ਇਹਦੇ ਜੀ?
ਥਣਾਂ ਥਣਾਂ ਦੀ ਬੜੀ ਚੋਣ ਚਾਣ ਬੜੀ ਚੰਗੀ, ਕੋਈ ਗੱਲ ਨਹੀਂ, ਵੱਧ ਘੱਟ ਕੋਈ ਨਹੀਂ।
ਵਾਧ ਘਾਟ ਨਹੀਂ ਕੋਈ ਹੈਗੀ ਜੀ? ਠੀਕ ਹੈ। ਐ ਨਹੀਂ ਗੇੜਾ ਕਢਾ ਵੀਰ ਲੰਮਾ ਮਾੜਾ, ਕੋਈ ਗੱਲ ਨਹੀਂ। ਆ ਵੇਖੋ ਜੀ, ਬਹੁਤ ਹੀ ਸੋਹਣੀ ਆ। ਥਣ ਥੁਣ ਬੜਾ ਚੰਗਾ ਸੋਹਣਾ ਲੱਗਾ। ਘੁਮਾ ਲਓ, ਐਨੂੰ ਘੁਮਾ ਲਓ। ਆ ਵੇਖੋ ਜੀ, ਬਾਕੀ ਭਾਜੀ ਉਹਨਾਂ ਦਾ ਵਪਾਰ ਦਾ ਕੰਮ ਆ, ਹਰ ਟਾਈਮ ਤੇ ਪਸ਼ੂ ਹੁੰਦੇ ਹੀ ਆ, ਜਦੋਂ ਮਰਜ਼ੀ ਫੋਨ ਕਰ ਲਿਓ, ਪਸ਼ੂ ਲੈ ਕੇ ਜਾਇਓ ਜੀ। ਦੁੱਧ ਕਿੰਨਾ ਇਸ ਟਾਈਮ ਤੇ ਇਹਦੇ ਕੋਲ?
9 ਕਿਲੋ ਪੱਕਾ ਜਿਹੜਾ।
9 ਕਿਲੋ ਦੁੱਧ ਤਿਆਰ ਆ ਜਿਹੜਾ ਬਣਾ ਦੇਣਾ ਹਨਾ।
ਹਾਂਜੀ, ਤਿਆਰ ਦੁੱਧ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇ ਕੰਨ 75 ਵੀ ਕਰ ਲਈਏ ਤੇ 70 ਦੀ ਦੇ ਦਾਂਗੇ।
ਹਾਂਜੀ, 70,000 ਦੀ।
ਹਾਂਜੀ, ਛੋਟ ਕਰ ਦਾਂਗੇ, ਹਜ਼ਾਰ ਖੰਡ ਛੋਟ ਕਰ ਦਾਂਗੇ।
ਮੌਕੇ ਤੇ ਛੋਟ ਛੂਟ ਕਰ ਦੋਗੇ? ਠੀਕ ਹੈ ਜੀ।
ਹਾਂਜੀ ਹਾਂ। ਪਤਾ ਲੱਗਾ ਜੀ ਕਿਹਦਾ?
ਇਹਦਾ ਸੂਆ ਕਿੰਨਾ ਭਾਜੀ?
ਇਹਦਾ ਮੱਝ ਦਾ?
ਹਾਂਜੀ, ਤੀਜਾ ਸੂਆ।
ਇਹਦਾ ਤੀਜਾ ਸੂਆ ਜੀ। ਹਾਂਜੀ ਹਾਂ,
ਠੀਕ ਆ ਜੀ। ਕੁਆਲਿਟੀ ਚੰਗੀ ਆ, ਸਿੰਗ ਸੁੰਗ ਬੜਾ ਸੋਹਣਾ ਲੱਗਾ ਜੀ। ਤੀਜੇ ਸੂਏ ਸੂਈ ਆ।
ਵਧੀਆ ਝੋਟੀ, ਵਧੀਆ ਤੀਜੇ ਸੂਏ ਹੋਈ, ਮਗਰ ਇਹਦੇ ਕੱਟੀ ਆ।
ਬੱਚਾ ਕੀ ਇਹਦੇ ਮਗਰ? ਦੁੱਧ
ਦੁੱਧ ਦੇਖੋ 9 ਕਿਲੋ ਪੱਕਾ, 10 ਵਾ ਤੁਸੀਂ 9 ਰੱਖੋ।
9 ਕਿਲੋ ਦੁੱਧ ਤਿਆਰ ਆ ਹਨਾ।
ਹਾਂਜੀ ਹਾਂਜੀ,
ਆਹ ਵੇਖੋ ਜੀ, ਥਣ ਬੜੇ ਸੋਹਣੇ ਲੱਗੇ ਇਹਨੂੰ ਵੀ। ਲੈ ਆਓ ਜੀ। ਬਾਕੀ ਜੇ ਕੋਈ ਗੱਲ ਪੁੱਛਣ ਵਾਲੀ ਰਹਿ ਜੇ ਵੀਡੀਓ ਤੇ, ਉਹ ਫੋਨ ਤੇ ਪੁੱਛ ਲਿਓ। ਭਾਜੀ ਉਹਦਾ ਨੰਬਰ ਆਪਾਂ ਸਕਰੀਨ ਤੇ ਵੀ ਲਿਖ ਦੇਣਾ ਤੇ ਬੋਲਿਆ ਵੀ ਆ ਜੀ। ਆਹ ਵੇਖੋ ਜੀ, 9 ਕਿਲੋ ਦੁੱਧ ਤਿਆਰ ਆ। 9 ਹੀ ਦੱਸਿਆ ਨਾ ਉਹਦਾ ਦੁੱਧ?
9 ਹੀ 9 ਹੀ ਤੇ ਰੱਖੋ,
ਆਹ ਵੇਖੋ ਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ।
ਨਹੀਂ ਕੋਈ ਗੱਲ ਨਹੀਂ ਹੈ, ਵਧੀਆ ਚੋਣ ਚਾਣ ਵਧੀਆ।
ਥਣ ਬੜਾ ਸੋਹਣਾ ਲੱਗਾ ਜੀ ਇਹਨੂੰ, ਆਹ ਵੇਖ ਸਕਦੇ ਆ, ਚੰਗਾ ਕੁਆਲਿਟੀ ਦਾ ਜੀ। ਇਹਦਾ ਮੁੱਲ ਕਿੰਨਾ ਗਾ ਜੀ?
ਮੁੱਲ ਇਹਦਾ ਕਾਨੂੰਨ ਦੇ 85 ਕਰਦੇ ਆ, 80 ਦੀ ਦੇ ਦਾਂਗੇ, ਹਜ਼ਾਰ ਖੰਡ ਦਾ ਛੱਡ ਦਾਂਗੇ।
ਮਾਨਤਾਨ ਹੋ ਜੂ ਮੌਕੇ ਤੇ, ਫੋਨ ਕਰ ਲੈ ਕੋਈ ਵੀ ਜਿਹਨੂੰ ਪਸੰਦ ਹੋਵੇ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਆ ਸਾਹੀਵਾਲ ਆ ਜਿਹੜੀ, ਇਹਦੇ ਬਾਰੇ ਦੱਸੋ ਜੀ।
ਇਹ ਬਹੁਤ ਠੰਡੀ ਗਾਂ, ਬੜੀ ਚੰਗੀ ਗਾਂ, ਦੁੱਧ ਵਾਲੀ ਗਾਂ ਵਾ, ਸੀਲ ਸੂਲ ਬੜੀ ਆ, ਜਿੱਦਾਂ ਮਰਜ਼ੀ ਇਦਾਂ ਦੇ ਥੱਲੇ ਬੈਠੇ ਰਹੋ ਭਾਵੇਂ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ। ਸੂਆ ਕਿੰਨਾ ਜੀ ਇਹਦਾ?
ਸੂਆ ਇਹਨੇ ਐਤਕੀ ਤੀਜੇ ਸੂਏ ਸੂਣਾ।
ਤੀਜੇ ਸੂਣਾ।
ਹਾਂ,
ਠੀਕ ਹੈ ਜੀ। ਆਹ ਵੇਖੋ ਜੀ, ਕਿੰਨਾ ਕੁ ਦੁੱਧ ਚਵਾਇਆ ਇਹਨੇ ਪਹਿਲਾਂ ਭਾਜੀ?
ਦੁੱਧ 20 ਕਿਲੋ ਪੱਕਾ ਨੇ ਚਵਾਇਆ।
ਅੱਛਾ, 20 ਕਿਲੋ।
ਹਾਂ ਜੀ, ਵੇਖੋ ਇੱਥੇ 20-22 ਕਿਲੋ ਤੇ ਸੌਖਾ ਚਵਾ ਦੂਗੀ।
ਐਰਕਾ ਕਿੰਨਾ ਕੁ ਚਵਾਊਗੀ? ਦਿਨ ਕਿੰਨੇ ਲੈ ਜੂ?
ਦਿਨ ਇਹਨੇ ਲੈ ਜਾਣਾ ਹਫਤਾ ਹਜੇ, ਹਫਤਾ ਲੈ।
ਹਫਤਾ ਲੈ ਜੂਗੀ ਜੀ। ਇਹਦੇ ਚੰਗਾ ਹਵਾਨਾ ਤਿਆਰ ਕਰੂਗੀ। ਘੁਮਾ ਲਿਆ ਵੀਰ। ਆਹ ਵੇਖੋ ਜੀ, ਬਾਕੀ ਥੋੜਾ ਜਿਹਾ ਸੂਰਜ ਧੁੱਪ ਛਾਂ ਦਾ ਫਰਕ ਪੈ ਜਾਂਦਾ। ਵੀਡੀਓ ਤੇ ਤੁਹਾਨੂੰ ਡੰਗਰ ਵੱਡਾ ਛੋਟਾ ਨਹੀਂ ਨਜ਼ਰ ਆਊਗਾ, ਜਿੱਡਾ ਕੁ ਹੈਗਾ ਓਡਾ ਕੀ ਆਪਾਂ ਦਿਖਾ ਦੇਣਾ ਜੀ। ਥਣ ਥੂਣ ਓਕੇ ਆ ਜੀ ਇਹਦੇ, ਕੋਈ ਵਾਧ ਘਾਟ ਨਹੀਂ ਹੈਗੀ?
ਥਣਾ ਥੁਣਾ ਦੀ ਬੜੀ ਵਧੀਆ ਓਕੇ, ਕੋਈ ਗੱਲ ਨਹੀਂ, ਬਸ ਐਂ ਵਧੀਆ।
ਠੀਕ ਹੈ ਜੀ। ਮੁੱਲ ਕਿੰਨਾ ਕਰਦੇ ਆ ਜੀ ਇਹਦਾ?
ਮੁੱਲ ਕੱਲ ਨੂੰ 60 ਵੀ ਕਰਦੇ ਆ ਤੇ 57 ਦੀ ਦੇ ਦਾਂਗੇ।
ਹਾਂਜੀ, ਮਾਣ ਤਾਣ ਹੋ ਜਾਊਗਾ?
ਚੱਲ ਹੋਰ ਹਜ਼ਾਰ ਕਰ ਦਾਂਗੇ, ਚੱਲ ਠੀਕ ਕਰ ਦਾਂਗੇ।
55 ਦੀ ਦੇ ਦਿਓਗੇ? ਠੀਕ ਆ।
ਠੀਕ ਹੈ ਜੀ।
ਆਹ ਵੇਖੋ ਜੀ, ਹੁਣ ਆਪਾਂ ਦਿਖਾਉਣੀ ਆ ਤੋਕੜ ਗੱਬਣ ਜਰਸੀ ਪੰਜਾਬ ਵਾਲੀ, ਬਹੁਤ ਹੀ ਸੋਹਣੀ ਆ, ਬਰੀਡ ਵਾਲੀ ਆ ਜੀ।
ਜਰਸੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਕੋਲ ਦੁੱਧ 8 ਕਿਲੋ ਪੱਕਾ ਵਾ।
8 ਕਿਲੋ ਦੁੱਧ।
ਤੇ 2.5 ਮਹੀਨੇ ਦੀ ਗੱਭਣ ਆ।
2.5 ਮਹੀਨਿਆਂ ਦੀ। ਚੈੱਕ ਤੁਹਾਡੀ ਤੁਸੀਂ ਆਪ ਕਰਾਈ ਆ?
ਹਾਂਜੀ, ਕਰਾਈ ਕਰਾਈ।
ਠੀਕ ਹੈ ਜੀ।
ਹਾਂ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਨਸਲ ਵਾਲੀ ਆ। ਇਹਨੇ ਭਾਈ ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ?
ਹਾਂਜੀ।
ਸੱਜਰ ਨੇ
18-20 ਕਿਲੋ ਤਾਜੀ ਨੇ ਚਵਾਇਆ।
18-20 ਕਿਲੋ ਤਾਜੀ ਨੇ ਸੱਜਰ ਨੇ ਚਵਾਇਆ। ਬਾਕੀ ਸੋਹਣੀ ਆ, ਕੁਆਲਿਟੀ ਵੇਖੋ ਬਹੁਤ ਹੀ ਚੰਗੀ ਆ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਆ, ਜਰਸੀਆਂ ਨੂੰ ਬਹੁਤ ਪਸੰਦ ਕਰਦੇ ਸਾਰੇ। ਆਹ ਵੇਖੋ ਜੀ, ਥਣ ਬਹੁਤ ਚੰਗਾ ਲੱਗਾ ਜੀ ਇਹਨੂੰ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਥਣਾਂ ਦੀ ਨਹੀਂ ਕੋਈ ਵਾਧ ਘਾਟ ਹੈ, ਵਧੀਆ ਥਣਾਂ ਦੀ।
ਹਾਂਜੀ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਦੇ ਆ ਜੀ?
ਮੁੱਲ ਕਰਨ ਨੂੰ ਤੇ 35 ਕਰਦੇ ਆ।
ਹਾਂਜੀ।
32 ਦੀ ਦੇ ਦਾਂਗੇ।
ਉਹ ਚੋਂ ਮੌਕੇ ਤੇ ਛੋੜ ਹੋ ਜੂਗੀ?
ਚਾ 500 ਛੋੜ ਕਰ ਦਾਂਗੇ ਹੋਰ।
ਫੋਨ ਕਰ ਲੈ ਹਨਾ ਜਿਹਨੂੰ ਪਸੰਦ ਆਵੇ। ਬਾਕੀ ਜਰਸੀ ਆ, ਜਰਸੀ ਬਹੁਤ ਸੋਹਣੀ ਆ। ਥਣ ਤੁਸੀਂ ਵੇਖ ਲਓ, ਬਹੁਤ ਚੰਗੇ ਲੱਗੇ ਇਹਨੂੰ। ਤੋਕੜ ਗੱਬਣ, 2.5 ਮਹੀਨਿਆਂ ਦੀ ਗੱਬਣ ਆ।
ਚੈੱਕ ਪਾਸ।
ਚੈੱਕ ਤੁਸੀਂ ਆਪ ਵੀ ਆ ਕੇ ਕਰਾ ਲਿਓ ਜਿਹਨੂੰ ਪਸੰਦ ਹੋਵੇ। ਆਹ ਵੇਖੋ ਜੀ, ਅਗਲੇ ਨੰਬਰ ਤੇ ਫੇਰ ਸਾਹੀਵਾਲ ਆ ਜਾਂਦੀ। ਸੂਈ ਹੈ ਵੀ?
ਇਹ ਸੂਈ ਆ।
ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਜੀ?
ਸੂਈ ਇਹ ਚੌਹਾਂ ਦਿਨਾਂ ਦੀ, ਅੱਜ ਪੰਜਵਾਂ ਦਿਨ ਵਾ ਇਹਨੂੰ।
ਅੱਛਾ, ਪੰਜਵਾਂ ਦਿਨ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਜੀ?
ਇੱਕ ਮੌਕੇ ਤੇ ਹੁਣ 14-15 ਕਿਲੋ ਤਿਆਰ ਆ।
14-15 ਕਿਲੋ ਦੁੱਧ ਤਿਆਰ ਆ ਇਹਦੇ ਕੋਲ। ਠੀਕ ਹੈ ਜੀ। ਆਹ ਵੇਖੋ, ਸਾਹੀਵਾਲ ਆ, ਦੁੱਧ ਮੱਝਾਂ ਵਾਲਾ, ਮੁੱਲ ਗਾਵਾਂ ਵਾਲਾ। ਬਹੁਤ ਹੀ ਜਾਇਜ਼ ਮੁੱਲ ਕਰਨ ਡੇ ਭਾਜੀ ਹੋਣੀ। ਘੁਮਾ ਲਿਆ ਭਾਜੀ। ਇਹਨਾਂ ਦੀ ਡਿਮਾਂਡ ਚੰਗੀ ਹੋਣੀ ਆ, ਗਰਮੀਆਂ ਦੇ ਵਿੱਚ ਇਹਨਾਂ ਨੇ ਹੀ ਕਾਢ ਕੱਢਣੀ ਆ, ਘਰਕਣਾ ਨਹੀਂ ਇਹਨਾਂ ਨੂੰ, ਧੁੱਪ ਛਾਂ ਦੀ ਕੋਈ ਪਰਵਾਹ ਨਹੀਂ। ਥਣ ਵੀ ਬੜਾ ਚੰਗਾ ਕੁਆਲਿਟੀ ਦਾ ਲੱਗਾ ਜੀ ਇਹਨੂੰ। ਇਹ ਕਿੰਨਾ ਕੁ ਦੁੱਧ ਚਵਾ ਜੂਗੀ ਭਾਜੀ?
ਦੁੱਧ 20 ਕਿਲੋ ਨੇੜੇ ਚਵਾ ਦੂਗੀ ਸੌਖਾ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਕੋਈ ਵਾਧ ਘਾਟ?
ਨਹੀਂ, ਥਣਾਂ ਦੀ ਕੋਈ ਵਾਧ ਘਾਟ ਨਹੀਂ।
ਚੋਂਦੇ ਕਿੱਦਾਂ, ਰੱਸੀ ਪਾ ਕੇ?
ਨਿਆਣਾ ਲਾ ਕੇ ਲਓ ਚੋਣੀ।
ਉਹ ਜਿਹੜੀਆਂ ਪਹਿਲਾਂ ਦਿਖਾਈਆਂ ਉਹਨਾਂ ਨੂੰ ਰੱਸੀ ਪਾਉਣੀ ਪਊਗੀ ਕਿੱਦਾਂ ਜੀ?
ਨਹੀਂ, ਇੱਕ ਨੂੰ ਦੀ ਨਹੀਂ ਪਾਉਂਦੇ, ਦੂਜੀ ਨੂੰ ਨਹੀਂ ਪਾਉਂਦੇ, ਉਹਦੇ ਜੋੜੇ ਨੂੰ ਨਹੀਂ ਪੈਂਦਾ ਉਹ।
ਅੱਛਾ, ਜਰਸੀ ਨੂੰ ਨਹੀਂ ਰੱਸੀ ਪਾਉਂਦੇ। ਕਈ ਵਾਰ ਕੁਝ ਗੱਲਾਂ ਦਾ ਚੇਤਾ ਭੁੱਲ ਜਾਂਦਾ, ਨਹੀਂ ਪੁੱਛੀ ਜਾਂਦੀਆਂ, ਫੋਨ ਤੇ ਪੁੱਛ ਸਕਦਾ ਅਗਲਾ।
ਨਹੀਂ, ਨਿਆਣਾ ਇਹਨੂੰ ਪਾਈਦਾ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਕਰਨ ਨੂੰ ਉਹਦਾ ਮੈਂ 50 45 ਕਰ ਲਈਏ, 42 ਦੀ ਦੇ ਦਾਂਗੇ।
ਮਾਣ ਤਾਣ ਹੋ ਜਾਊਗਾ?
ਹੋਰ ਪਾਸੋਂ ਛੱਡ ਦਾਂਗੇ।
ਠੀਕ ਹੈ ਜੀ, ਫੋਨ ਕਰ ਲੈ ਜਿਹਨੂੰ ਵੀ ਪਸੰਦ ਹੈ। ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੱਛਾ ਜੀ।
ਵੱਛਾ ਜੀ ਇਹਦੇ ਮਗਰ। ਆ ਵੇਖੋ, ਵੱਛਾ ਵੀ ਸੋਹਣਾ ਵਾ। ਆ ਇਹਦੇ ਬਾਰੇ ਦੱਸੋ ਜੀ।
ਇਹ ਸੂਈ ਆ ਗਾਂ, ਅੱਜ ਚੌਥਾ ਦਿਨ ਆ ਇਹਨੂੰ।
ਇਹਨੂੰ ਵੀ ਚੌਥਾ ਦਿਨ।
ਹਾਂ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਇੱਕ ਕੋਈ 14-15 ਦੇ ਸੌਖੇ ਆ।
ਆ 14-15 ਕਿਲੋ ਦੁੱਧ ਤਿਆਰ ਆ।
ਮਗਰ ਇਹਦੇ ਵੱਛੀ ਆ।
ਅੱਛਾ, ਇਹਦੇ ਮਗਰ ਵੱਛੀ ਹੈ।
ਹਾਂਜੀ ਹਾਂਜੀ, ਵੱਛੀ।
14-15 ਕਿਲੋ ਦੁੱਧ ਜਿਹੜਾ ਚਵਾ ਦੇਣਾ ਉਹਨੂੰ ਉਹ ਆ ਨਾ।
ਹੁਣ ਚੋ ਲੇ ਜਿਹੜਾ ਮਰਜ਼ੀ ਕੋਈ।
ਸੂਆ ਇਹਦਾ ਕਿੰਨਵਾਂ ਆਊਗਾ ਜੀ?
ਸੂਆ ਇਹਦਾ ਤੀਜਾ ਵਾ।
ਤੀਜਾ ਸੂਆ।
ਐਤਕੀਂ ਤੀਜੀ ਸੂਈ।
ਠੀਕ ਆ, ਤੀਜੇ ਸੂਈ ਆ।
ਹਾਂਜੀ ਹਾਂਜੀ।
ਆਹ ਵੇਖੋ ਜੀ, ਘੁਮਾ ਲਿਆ ਭਾਜੀ ਇਹਨੂੰ ਵੀ। ਬਾਕੀ ਚੰਗੀ ਕੁਆਲਿਟੀ ਦੀ ਆ, ਐ ਗੁੰਦਵੀਂ ਪੂਰੀ ਗੋਲ ਆ, ਥਣ ਬੜਾ ਸੋਹਣਾ ਲੱਗਾ ਇਹਨੂੰ ਵੀ, ਵੇਖ ਸਕਦੇ ਆ।
ਦੁੱਧ ਕਿੰਨਾ ਕੁ ਚਵਾ ਦੂਗੀ ਇਹ?
ਦੁੱਧ 20 ਕਿਲੋ ਸੌਖਾ ਚਵਾ ਦੂ।
ਅੱਛਾ, 20 ਕਿਲੋ ਦੁੱਧ।
ਗਾਂ ਲਈ ਵਧੀਆ ਗਾਂ ਵਾ।
ਠੀਕ ਠੀਕ ਹੈ ਜੀ।
ਚਵਾ ਦੂ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਥਣਾਂ ਦੀ ਕੋਈ ਗੱਲ ਨਹੀਂ, ਵਾਧ ਘਾਟ ਕੋਈ ਨੀ, ਚੋਣ ਚਾਣ।
ਐ ਓਕੇ ਪੂਰੇ?
Okay okay.
ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਉਹ ਮੁੱਲ ਕਰਨ ਨੂੰ ਤੇ 65 ਵੀ ਕਰਦੇ ਆ ਤੇ 60 ਦੀ ਦੇ ਦਾਂਗੇ।
ਮੌਕੇ ਤੇ ਛੋੜ ਕਰ ਦੋਗੇ?
ਕਰਦਾ ਕੋਈ ਨਹੀਂ।
ਠੀਕ ਹੈ ਜੀ।
2000 ਕਰ ਦਾਂਗੇ।
ਇਹ 58,000 ਦੀ?
52 ਦੀ ਦੇ ਦਾਂਗੇ।
ਫੋਨ ਲਾ ਲੇ ਕੋਈ ਹਨਾ। ਪਿੱਛੇ ਵੱਛੀ ਬਹੁਤ ਸੋਹਣੀ ਇਹਦੀ। ਆਹ ਵੇਖੋ, ਇਹ ਵੱਛੀ ਬਹੁਤ ਕੁਆਲਿਟੀ ਦੀ ਆ, ਚੈੱਕ ਕਰੋ। ਵੱਛੀ ਬਹੁਤ ਕੁਆਲਿਟੀ ਦੀ, ਬਹੁਤ ਹੀ ਸੋਹਣੀ ਆ। 58,000 ਚ ਮਾਣ ਤਾਣ ਹੋ ਜਾਊਗਾ?
ਠੀਕ ਆ, ਪੰਜ ਚਾਰ ਛੋੜ ਕਰ ਦਾਂਗੇ।
ਠੀਕ ਹੈ ਜੀ। ਬਾਕੀ ਜਿਹਨੂੰ ਪਸੰਦ ਆਵੇ ਫੋਨ ਕਰੇ ਹਨਾ।
ਠੀਕ।
ਇਹਦਾ ਸੂਆ ਕਿੰਨਵਾਂ ਹੈ ਜੀ?
ਇਹਦਾ ਦੂਜਾ ਸੂਆ ਵੱਛੀ ਦਾ।
ਦੂਜਾ ਸੂਆ।
ਹਾਂਜੀ।
ਪਿੱਛੇ ਬੱਚਾ ਕੀ ਆ?
ਇਹਦੀ ਵੱਛੀ ਹੈ।
ਇਹਦੀ ਵੱਛੀ ਹੈ।
ਹਾਂਜੀ।
ਕਾਲੀ ਐ, ਜੈਡ ਬਲੈਕ ਜਿਹਨੂੰ ਕਹਿ ਦਿੰਦੇ ਆ, ਉਹ ਵੈੜ ਆ ਇਹ। ਚੈੱਕ ਕਰੋ ਕੁਆਲਿਟੀ। ਥਣ ਬੜਾ ਸੋਹਣਾ ਲੱਗਾ ਵਿਰਲਾਂ ਤੇ। ਆਹ ਵੇਖੋ ਜੀ। ਬਾਕੀ ਇਹ ਜਿਹੜੀਆਂ ਦਿਖਾਉਣ ਡੇ ਆਪਾਂ ਗਰਮੀਆਂ ਦੇ ਵਿੱਚ ਕਾਢ ਕੱਢਣ ਵਾਲੀਆਂ, ਧੁੱਪ ਛਾਂ ਦੀ ਕੋਈ ਪਰਵਾਹ ਨਹੀਂ, ਫੈਂਟ ਮੱਝਾਂ ਵਾਲੀ, ਮੁੱਲ ਗਾਵਾਂ ਵਾਲੇ। ਲੈ ਆਓ ਜੀ। ਥਣ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਇਹਨੂੰ। ਲੈ ਜਾਓ, ਲੈ ਜਾਓ। ਆਹ ਵੇਖੋ, ਚੈੱਕ ਕਰੋ ਜੀ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇੱਕ ਹੁਣ ਇੱਕ ਵੀ 14-15 ਕਿਲੋ ਤਿਆਰ ਆ।
ਅੱਛਾ, 14-15 ਕਿਲੋ ਤਿਆਰ।
ਬੜੀ ਚੰਗੀ ਆ ਵੱਛੀ।
ਠੀਕ ਆ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਥਣਾਂ ਦੀ ਕੋਈ ਵਾਧ ਘਾਟ ਨਹੀਂ, ਚੋਣ ਚਾਣ ਬਾਹਲੀ ਪੋਲੀ।
ਠੀਕ ਆ।
ਹਾਂਜੀ ਹਾਂਜੀ।
ਸਹੀ ਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਸੂਈ ਨੂੰ ਅੱਜ ਇਹਨੂੰ 10-12 ਦਿਨ ਹੋ ਗਏ।
10-12 ਦਿਨ।
ਹਾਂਜੀ ਹਾਂਜੀ।
ਸਹੀ ਆ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਕਰਨ ਨੂੰ ਤੇ 50 ਵੀ ਕਰ ਲਾਂਗੇ।
ਹਾਂਜੀ।
ਤੇ 47 ਦੀ ਦੇ ਦਾਂਗੇ।
ਮਾਣ ਤਾਣ ਹੋ ਜਾਊਗਾ?
ਹੋਰ 500 ਛੱਡ ਦਾਂਗੇ।
ਪਸੰਦ ਆਵੇ ਕੋਈ ਦੇ ਦੇਣੀ ਹਨਾ।
ਦੇ ਦਾਂਗੇ।
ਬਾਕੀ ਇਹ ਮਾਲ ਸੂਆ ਸੂਆ ਲੱਭਣ ਨਹੀਂ ਡਿਆ, ਦੁੱਧ ਵਾਲੇ ਸਾਰੇ ਪਸ਼ੂ ਬਾਲਟੀ 'ਚ ਪੈਂਦਾ ਦੁੱਧ ਆ ਜੀ।
ਹਾਂਜੀ।
ਲਾਸਟ ਤੇ ਦਿਖਾਉਣੀ ਆ।
ਬੜੀਆਂ ਖਰੀਆਂ।
ਆਹ ਦਿਖਾਉਣੀ ਲਾਸਟ ਤੇ ਇੱਕ ਹਨਾ।
ਹਾਂਜੀ।
ਇਹਦਾ ਕਿੰਨਵਾਂ ਸੂਆ ਜੀ?
ਇਹਦਾ ਪਹਿਲਾ ਸੂਆ, ਚਾਰ ਦੰਦ ਆ।
ਮੂੰਹ ਤੇ ਚਾਰ
ਦੋਂਦੀ ਹੈ, ਚੌਗੀ ਦੇ ਤੋੜੇ ਆ ਇਹਨੇ।
ਠੀਕ ਹੈ ਜੀ।
ਹਾਂਜੀ।
ਬੱਚਾ?
ਬੱਚਾ ਇਹਦੇ ਵੱਛਾ ਜੀ।
ਵੱਛਾ ਮਗਰ। ਦੁੱਧ ਕਿੰਨਾ ਜੀ?
ਦੁੱਧ ਕੋ 16 ਕਿਲੋ ਮੌਕੇ ਤੇ ਤਿਆਰ ਆ।
ਆਹ ਵੇਖੋ ਜੀ, ਕੁਆਲਿਟੀ ਦੀ ਆ। ਇੱਥੋਂ ਸਿੱਧੇ ਘੁਮਾ ਲਈ ਵੀਰ, ਕੋਈ ਗੱਲ ਨਹੀਂ। ਆਹ ਵੇਖੋ ਜੀ, ਐ ਚੰਗੀ ਸੋਹਣੀ ਸੁਨੱਖੀ ਆ ਜੀ ਇਹ। ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ ਵੀ। ਫੇਸ ਕੁਆਲਿਟੀ ਚੈੱਕ ਕਰੋ। ਲੈ ਜਾਓ। ਆਹ ਵੇਖੋ ਜੀ ਥਣ। ਕਿੰਨਾ ਦੁੱਧ ਚਵਾ ਜੂਗੀ ਇਹ?
ਦੁੱਧ 20 ਤੋਂ ਬਾਹਰ ਚਵਾ ਦੂ।
ਅੱਛਾ, 20 ਤੋਂ ਬਾਹਰ। ਹੁਣ ਕਿੰਨਾ ਵਾ?
ਨਸਲ ਵਾਲੀ ਆ।
ਹੁਣ ਆ 16 ਕਿਲੋ ਤਿਆਰ ਆ ਜਿਹੜਾ ਚਵਾ ਦੇਣਾ।
ਹੁਣ 16 ਕਿਲੋ ਹੈਗਾ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਥਣਾਂ ਦੀ ਕੋਈ ਵਾਧ ਘਾਟ ਨਹੀਂ।
ਠੀਕ ਹੈ ਜੀ। ਆਹ ਵੱਛਾ ਜੀ ਇਹਦਾ ਹਨਾ। ਵੱਛਾ ਵੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਵਾ ਤੇ ਵੈੜ ਵੀ ਚੰਗੀ ਕੁਆਲਿਟੀ ਦੀ ਆ ਜੀ। ਠੀਕ ਹੈ।
ਤੇਰੇ ਕੋਈ ਗੱਲ ਨਹੀਂ ਇਹਨੂੰ।
ਰੱਸੀ ਪਾਉਣ ਦੀ ਲੋੜ ਆ?
ਹਾਂਜੀ, ਨਹੀਂ, ਰੱਸੀ ਤੋਂ ਬਿਨਾਂ ਹੈ।
ਜਿਹੜੀ ਆਪਾਂ ਆਹ ਦਿਖਾਈ
ਆਹ ਰੱਸੀ ਤੋਂ ਬਿਨਾਂ ਵਾ, ਇਹਨੂੰ ਰੱਸੀ ਪਾ ਲਈ ਦੀ ਆ।
ਤੇ ਉਹ ਜਿਹੜੀ ਅਗਲੀ ਆ?
ਉਹਨੂੰ ਵੀ ਪਾ ਲਈ ਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਇਹਦਾ ਮੁੱਲ ਤੇ 65,000 ਕਰਦੇ ਆ।
ਹਾਂਜੀ।
ਤੇ 60,000 ਦੀ ਦੇ ਦਾਂਗੇ।
ਛੋੜ ਹੋਊਗੀ ਬਾਅਦ ਚ ਕਿ ਨਹੀਂ?
ਹੋਰ ਛੋੜ ਕਰ ਦਾਂਗੇ 500 ਕੋਈ।
ਪਸੰਦ ਆ ਗਈ ਜਿਹਨੂੰ ਫੋਨ ਕਰ ਲੇ ਠੀਕ ਹੈ ਜੀ।
ਕਰ ਦਾਂਗੇ ਛੋੜ।
ਕਰਨੀ ਕੋਈ ਗੱਲਬਾਤ ਹੋਰ?
ਹਾਂਜੀ, ਠੀਕ ਠਾਕ ਜੀ।
ਸਹੀ ਆ।
ਹਾਂਜੀ।
ਭਾਜੀ ਉਹਨਾਂ ਨੂੰ ਫੋਨ ਕਰ ਲਿਓ। ਟੋਟਲ 10 ਪਸ਼ੂ ਆ, ਦਸਾਂ ਵਿੱਚੋਂ ਇੱਕ ਇਕੱਲੀ ਗੱਬਣ, ਇੱਕ ਤੋਕੜ ਗੱਬਣ ਜਰਸੀ ਬਹੁਤ ਹੀ ਚੰਗੀ ਆ, ਬਾਕੀ ਬਹੁਤ ਹੀ ਸੋਹਣੀਆਂ ਤਿੰਨ ਮੱਝਾਂ ਬਹੁਤ ਹੀ ਟੌਪ ਕੁਆਲਿਟੀ ਦੀਆਂ। ਆ ਕੇ ਤੁਸੀਂ ਆਪਣੀ ਦੋ ਟਾਈਮ ਦੀ ਚੁਆਈ ਕਰਕੇ ਤਸੱਲੀ ਕਰ ਲੈਣੀ ਆ, ਤਸੱਲੀ ਕਰਕੇ ਲੈ ਕੇ ਜਾਣੇ ਆ। ਵੀਡੀਓ ਨੂੰ ਕਰ ਦੇਣਾ ਸ਼ੇਅਰ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਧੰਨਵਾਦ ਜੀ।